ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੁੱਡੀ, ਢੁੱਡੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਇਹਦੇ ਕਲੇਰ ਪਿੰਡ ਰਹਿ ਜਾਂਦਾ ਤੇ ਕਲੇਰ ਪਿੰਡ ਹਾਈਵੇ ਤੇ ਆਉਂਦਾ ਜਿਹੜਾ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ ਹੈ। 3 ਕਿਲੋਮੀਟਰ ਉੱਥੋਂ ਸਾਈਡ ਤੇ ਹਟਵਾਂ ਪਿੰਡ, ਨੇੜੇ ਪਿੰਡ ਭਾਣਾ ਵੀ ਹੈ, ਚਮੇਲੀ ਵੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ, ਪੁਰਾਣਾ ਇਹਨਾਂ ਦਾ ਵਪਾਰ ਦਾ ਕੰਮ ਹੈ ਤੇ ਨਾਲ ਘਰੇ ਦੁੱਧ ਤੇ ਲਾਏ ਹੋਏ ਪਸ਼ੂ ਵੀ ਤੁਸੀਂ ਦੇਖੋਗੇ, ਸਾਰਾ ਘਰ ਸੁੱਖ ਨਾਲ ਭਰਿਆ ਹੀ ਦਿਸੂਗਾ। ਸ਼ੌਂਕ ਆ ਬਾਈ ਨੂੰ ਨਾਲ ਘੋੜੀਆਂ ਦਾ ਵੀ, ਤਿੰਨ ਕੁ ਨਗ ਇੱਥੇ ਖੜੇ ਆ, ਅੰਦਰ ਵੀ ਤੁਸੀਂ ਕਾਫੀ ਨਗ ਦੇਖੋਗੇ ਸਾਹਮਣੇ ਕੈਮਰੇ ਦੀ ਨਿਗਾਹ 'ਚ। ਅੱਜ ਜਿਹੜੀ ਆਪਣੀ ਵੀਡੀਓ ਹੈ ਇਹਦੇ 'ਚ ਇੱਕ ਤਾਂ ਇਹ ਵੱਛੀ ਬਾਈ ਨੇ ਵੇਚਣੀ ਹੈ, ਇੱਕ ਇਹ ਗਾਂ ਸੂਈ ਸਵਾਈ ਹੈ, ਜਿੰਨਾ ਦੁੱਧ ਇਸ ਟਾਈਮ ਤਿਆਰ ਆ ਉਹ ਤੁਹਾਨੂੰ ਦੱਸ ਦਿਆਂਗੇ। ਤੁਹਾਡਾ ਹੱਕ ਆ ਵੀ ਤੁਸੀਂ ਦੋ ਟਾਈਮ ਚੋਲੋ, ਤਸੱਲੀ ਕਰ ਲਓ ਫੁੱਲ, ਉਦੋਂ ਬਾਅਦ ਤੁਹਾਡੀ ਸੇਵਾ ਆ ਵੀ ਤੁਸੀਂ ਕਿੰਨਾ ਦੁੱਧ ਚੋਓਗੇ। ਇਹ ਤੋਂ ਇਲਾਵਾ ਇੱਕ ਜਰਸੀ ਵੈੜ ਜਿਹੜੀ ਇਹ ਕਾਫੀ ਕਲਰ ਦੇ ਵਿੱਚ ਹੈ, ਇਹ ਹਜੇ ਗੱਭਣ ਹੈ। ਸੋ ਨਗ ਟੋਟਲ 3 ਵੀਡੀਓ 'ਚ ਹੋਣਗੇ, ਤਿੰਨਾਂ ਬਾਰੇ ਗੱਲਬਾਤ ਹੋਊਗੀ, ਵੀਡੀਓ ਨੂੰ ਐਂਡ ਤੱਕ ਦੇਖਿਓ। ਫਿਰ ਬੇਨਤੀ ਹੈ ਵੀ ਪਸ਼ੂ ਇੱਥੋਂ ਆਪਦੀ ਸਮਝ ਨਾਲ ਖਰੀਦ ਲਿਓ। ਜਦੋਂ ਤੁਸੀਂ ਇੱਥੋਂ ਖਰੀਦ ਕੇ ਲੈ ਜਾਂਦੇ ਹੋ ਫਿਰ ਤੁਹਾਡੀ ਸਾਂਭ ਸੰਭਾਲ ਉਹਦੇ ਤੇ ਡਿਪੈਂਡ ਕਰੂਗਾ ਇਹਨਾਂ ਪਸ਼ੂਆਂ ਤੋਂ ਕੀ ਪ੍ਰੋਫਿਟ ਤੁਸੀਂ ਲੈਂਦੇ ਹੋ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ ਇਹਨਾਂ ਵਹਿੜਾਂ ਬਾਰੇ। ਬਾਈ ਸਤਿ ਸ੍ਰੀ ਅਕਾਲ।
ਧੰਨਵਾਦ ਤੇ ਬਾਈ।
ਧੰਨਵਾਦ ਜੀ।
ਜਿੰਨੇ ਵੀ ਸਰੋਤੇ ਦੇਸਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ, ਸਾਰਿਆਂ ਦਾ ਧੰਨਵਾਦ।
ਬਾਈ ਜੀ ਨਾਮ ਆਪਣਾ ਇੱਕ ਵਾਰ ਦੱਸ ਦਿਓ।
ਨਾਮ ਬਾਈ ਜੀ ਆਪਣਾ ਸੁਖਦੇਵ ਸਿੰਘ ਉਰਫ ਕਿੱਕਰ ਸਿੰਘ ਚੱਲਦਾ ਪਿੰਡ।
ਠੀਕ ਹੈ, ਠੀਕ ਹੈ। ਅੱਛਾ ਸੁਖਦੇਵ ਬਾਈ, ਅੱਜ ਆਪਾਂ ਦੋ ਗਾਵਾਂ ਤੇ ਇੱਕ ਵਹਿੜ ਵੇਚਾਂਗੇ। ਪਹਿਲੇ ਨੰਬਰ ਤੇ ਜਿਹੜੀ ਜਰਸੀ ਚ ਪੈਂਦੀ ਵਹਿੜ ਹੈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਬਾਈ ਜੀ ਪਹਿਲੇ ਸੂਏ ਸੂਣਾ ਨੇ ਤੇ ਚਾਰ ਦੰਦ ਦਾ ਵੱਛੀ ਇਹ।
ਠੀਕ ਹੈ। ਦਿਨ ਹਜੇ ਕਿੰਨੇ ਲੈ ਸਕਦੀ ਹੈ?
ਦਿਨ ਇਹਦੇ ਹਜੇ ਹਫਤਾ ਪਿਆ ਇਹਦਾ ਸਹੀ।
ਠੀਕ ਹੈ।
ਹਾਂ, ਡਿਮਾਂਡ ਇਹਦੀ ਫੋਨ ਤੇ ਕਰਾਂਗੇ।
ਅੱਛਾ, ਇਹਦੀ ਡਿਮਾਂਡ ਕੀ ਰੱਖਦੇ ਹੋ? ਤੋਰ ਦਈਏ ਇਹਨੂੰ ਬਾਈ।
ਹਾਂਜੀ
ਦੋਸਤੋ, ਸੂਆ ਪਹਿਲਾ, ਦੰਦੋਂ ਬਾਈ ਦੱਸਦੇ ਆ ਵੀ ਚਾਰ ਦੰਦ ਹੈ, ਹਜੇ ਹਫਤਾ ਲੈਂਦੀ ਹੈ। ਕਾਫੀ ਕਲਰ ਆਮ ਤੌਰ ਤੇ ਜਦੋਂ HF ਦੇ ਆਪਾਂ ਜਰਸੀ ਸੀਮਨ ਲਵਾ ਦਿੰਦੇ ਆ ਤਾਂ ਉਦੋਂ ਪੈਦਾ ਹੁੰਦਾ, ਜਿੰਨਾ ਕੁ ਮੈਂ ਹੁਣ ਤੱਕ ਦੇਖਿਆ। ਸੋ ਫਿਕਸ ਹਵਾਨੇ ਦੀ ਵਹਿੜ ਹੈ, ਚੰਗਾ ਹਵਾਨਾ ਤਿਆਰ ਕਰੂਗੀ, ਹਜੇ ਹਫਤਾ ਪਿਆ, ਥੱਲੋਂ ਮੁੱਢ ਵੱਜ ਗਿਆ ਹਵਾਨੇ ਦਾ, ਰਹੂਗਾ ਖੁੱਚਾਂ ਤੋਂ ਉੱਤੇ ਹੀ, ਮਤਲਬ ਫਿਟਿੰਗ ਵਾਲਾ ਹਵਾਨਾ ਕੱਢੂਗੀ ਕਰਮਾਂ ਵਾਲੀ, ਲੱਗਦਾ ਇਹੀ ਹੈ। ਅਗਾੜੀ ਸੋਹਣੀ ਆ ਦੋਸਤੋ ਵਹਿੜ ਦੀ, ਢਾਂਚਾ ਬਹੁਤ ਸੋਹਣਾ ਰਹਿਣਾ ਇਹਦਾ, ਸਟਰਕਚਰ ਇਹਦਾ ਚੰਗਾ ਹੈ। ਸੋ ਇਹ ਪਹਿਲਣ ਵਹਿੜ, ਰੇਟ ਫੋਨ ਤੇ ਆ, ਜਿਹਨੂੰ ਪਸੰਦ ਆਵੇ ਤਾਂ ਕਾਲ ਕਰਕੇ ਰੇਟ ਕਨਫਰਮ ਤੁਸੀਂ ਕਰ ਸਕਦੇ ਹੋ। ਚੰਗੇ ਢਾਂਚੇ ਦੀ ਸੋਹਣੀ ਵਹਿੜ ਇਹ ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਜਦੋਂ ਜਰਸੀ ਸੀਮਨ ਲੱਗਦਾ ਰਹਿੰਦਾ ਤਾਂ ਫਿਰ ਇਹਦੇ ਤੋਂ ਪਿਓਰ ਜਰਸੀ ਵੀ ਤਿਆਰ ਹੋ ਜਾਣੀ ਹੈ।
ਮਾਂ ਵੀ ਆਪਣੇ ਕੋਲੇ ਖੜੀ।
ਅੱਛਾ, ਇੱਥੇ ਆਪਣੇ ਕੋਲ
ਕਾਟਾ ਗੱਭਣ ਆਏ ਮੈਂ 1.5 ਮਹੀਨਾ ਪੌਣੇ 2 ਮਹੀਨੇ ਪਏ ਉੱਥੇ।
ਠੀਕ ਹੈ, ਓਕੇ। ਅੱਛਾ, ਇਹ ਘਰ ਦੀ ਆਪਣੀ ਵੈੜ ਤੋਰ ਦਿਓ ਇੱਕ ਗ੍ਰਾਮ ਹੋਰ ਜੀ।
ਘਰ ਦੀ ਆ, ਘਰ ਜਮਾ।
ਸੋ ਦੋਸਤੋ, ਇਹ ਬਾਈ ਜੀ ਹੋਰੀ ਕਹਿੰਦੇ ਵੀ ਹੋਮ ਬਰੀਡ ਹੈ, 1.5 ਮਹੀਨਾ ਇਹਦੀ ਮਾਂ ਦਾ ਰਹਿੰਦਾ ਸੂਣ ਚ ਤੇ 42-43 ਕਿਲੋ ਦੁੱਧ ਦਾ ਰਿਕਾਰਡ ਹੈ।
ਹਾਂ, ਇਹਦੀ ਬਲੈਕ ਆ।
ਠੀਕ ਹੈ।
ਇਹ ਆਪ ਵੀ ਬਹੁਤ ਚੰਗੇ ਸੀਮੈਂਟ ਦੀ ਆ ਤੇ ਮੈਂ ਸੀਮੈਂਟ ਵੀ ਚੰਗਾ ਲੱਗਾ।
ਸੋ ਡਿਟੇਲ ਬਾਈ ਕਹਿੰਦਾ ਵੀ ਸਾਰੀ ਦੇ ਦਿਆਂਗੇ। ਬਾਕੀ ਦੁੱਧ ਹਮੇਸ਼ਾ ਮੈਂ ਇਹ ਗੱਲ ਕਰਦਾ ਹੁੰਦਾ ਵੀ ਜਿਹੜਾ ਵੀਰ ਖਰੀਦਦਾ ਉਹਨੇ ਦੇਖਣਾ ਹੁੰਦਾ ਵੀ ਮੈਂ ਜਿਹੜੀ ਚੀਜ਼ ਖਰੀਦਦਾ ਮੈਂ ਉਹਦੇ ਤੋਂ ਕਿੰਨਾ ਦੁੱਧ ਚੋ ਸਕਦਾ, ਕਿਉਂਕਿ ਹਰੇਕ ਦੀ ਸਾਂਭ ਸੰਭਾਲ ਨਾਲ ਪਸ਼ੂ ਅਲੱਗ-ਅਲੱਗ ਦੁੱਧ ਦਿੰਦੇ ਆ। ਬੰਦ ਹੋ ਜੀ। ਸੋ ਇਹ ਦੋਸਤੋ ਪਹਿਲੇ ਨੰਬਰ ਤੇ ਪਹਿਲਣ ਵੈੜ, ਇਸ ਤੋਂ ਬਾਅਦ ਚ ਇੱਕ ਸੂਈ ਸਵਾਈ ਗਾਂ ਤੁਹਾਨੂੰ ਦਿਖਾ ਦਿਆਂਗੇ ਤੇ ਬਾਅਦ ਚ ਦਿਖਾਊਂਗਾ ਇੱਕ ਛੋਟੀ ਵੱਛੀ ਜਿਹੜੀ ਬਾਈ ਨੇ ਵੇਚਣੀ ਹੈ। ਬੱਚਾ ਹੀ ਹੈ ਹਜੇ ਛੋਟੀ ਉਮਰ ਦਾ, ਪਰ ਆਪਾਂ 2 ਨੰਬਰ ਦੇ ਉੱਤੇ ਇਹ।
ਇਹਦਾ ਫੇਸ ਵੀ ਦਿਖਾ ਦਿਓ ਜਗਜੀਤ, ਫੇਸ ਵੱਛੀ ਦਾ ਔਰ ਜਮਾਂ ਨਿੱਕਾ ਨਿੱਕੇ ਨਿੱਕੇ ਕੰਨਾਂ ਜਮਾਂ।
ਹਾਂਜੀ ਹਾਂਜੀ ਹਾਂ ਦਿਖਾਤਾ। ਠੀਕ ਹੈ ਬਾਈ। ਆ ਜਿਹੜੀ 2 ਨੰਬਰ ਤੇ ਗਾਂ ਆਪਾਂ ਵੇਚਣੀ ਹੈ ਸੁਖਦੇਵ ਬਾਈ?
ਇਹ ਜਗਜੀਤ ਦੂਜਾ ਸੂਆ ਸੂਈ ਵੀ ਆ ਵੈੜ, ਅੱਜ 13-14 ਦਿਨ ਹੋ ਗਏ ਆ ਤੇ 20 ਕਿਲੋ ਦੁੱਧ ਨੈਟ ਕੰਡੇ ਤੇ ਜਾਣੀ ਹੈ ਉੱਤੇ, ਆਪਾਂ 20 ਕਿਲੋ ਦੱਸਦੇ ਆ।
ਠੀਕ ਹੈ
ਕੋਈ ਵੀ ਬਾਈ ਆਪਣੇ ਘਰੇ 2 ਡੰਗ 4 ਡੰਗ ਚੋ ਕੇ ਤਸੱਲੀ ਕਰਕੇ ਕੰਡੇ ਤੇ ਤੋਲ ਕੇ ਲੈ ਜੇ।
ਠੀਕ ਹੈ। ਰੇਟ ਇਹਦਾ ਬਾਈ?
ਰੇਟ ਫੋਨ ਤੇ ਹੋਊਗਾ ਨਾ,
ਤੋਰ ਦਿਓ ਉਹਨੂੰ। ਦੋਸਤੋ ਦੂਜਾ ਸੂਆ, 13-14 ਦਿਨਾਂ ਦੀ ਸੂਈ, 20 ਕਿਲੋ ਨੂੰ ਦੁੱਧ ਕਰ ਗਈ ਹੈ ਤਿਆਰ। ਇੱਥੇ ਠੀਕ ਹੈ, ਇੱਥੇ ਤੁਸੀਂ ਇਹ ਚੋ ਸਕਦੇ ਹੋ, ਤੁਹਾਡੇ ਘਰੇ ਜਾ ਕੇ ਸੇਵਾ ਤੇ ਹੀ ਹੈ।
ਪਲੱਸ ਹੋਊਗਾ ਬਾਈ, ਘਟਦਾ ਨਹੀਂਗਾ। ਆਏ ਪੁੱਤ,
ਥਣ ਸੋਹਣੇ ਆ ਦੋਸਤੋ, ਹਵਾਨਾ ਇਹਦਾ ਚੰਗਾ ਹੈ, ਫਿਟਿੰਗ ਵਾਲਾ ਹਵਾਨਾ।
ਹਜੇ ਮੈਲੇ ਤੋਂ ਨਹੀਂ ਚੱਲੀ ਇਹ,
ਅਜੇ ਮੈਲੇ ਤੋਂ ਇਹਨੇ ਤੁਰਨਾ।
ਆਪਣੇ ਘਰੇ ਸੂਈ ਆ ਇਹ।
ਠੀਕ ਹੈ ਬਾਈ, ਮੋੜ ਲਓ। ਸੁਬਾਹ ਹੀ ਵੀਡੀਓ ਬਣਾ ਰਹੇ ਦੋਸਤੋ, ਚੜ੍ਹਦਾ ਸੂਰਜ ਇਸ ਸਾਈਡ ਤੋਂ ਤੁਸੀਂ ਦੇਖੋ ਤੇ ਅਸੀਂ ਇਹਨਾਂ ਦੀ ਚੁਆਈ ਹਜੇ ਇਸ ਗਾਂ ਦੀ ਹਜੇ ਹੋਣ ਵਾਲੀ ਹੈ, ਇਹ ਗੱਲ ਧਿਆਨ ਚ ਲਿਆਉਣਾ। ਭਰੇ ਹਵਾਨੇ ਚ ਤੁਹਾਨੂੰ ਇਹ ਵੈੜ ਦਿਖਾ ਰਹੇ ਹਾਂ, ਦੂਜਾ ਸੂਆ ਸੂਈ ਹੈ। ਰੇਟ ਫੋਨ ਤੇ ਹੈ, ਪਸੰਦ ਆਵੇ ਤਾਂ ਕਾਲ ਕਰਕੇ ਰੇਟ ਕਨਫਰਮ ਕਰ ਲਿਓ।
ਬੰਨੇ ਕੇ ਤੋਰਨੀ।
ਘੁਮਾ ਦਿਓ ਇੱਕ ਵਾਰ ਹੋਰ ਬਈ।
ਆਏ ਪੁੱਤ, ਆ ਜਾ ਆ ਜਾ, ਫੇਰ ਜਾ ਆਪਣੀ ਕੋਲ।
ਸੋ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ, ਮੇਲ ਕਾਫ ਹੈ ਇਹਦੇ ਨਾਲ। ਬਾ ਇੱਥੋਂ ਹੀ ਘੁਮਾ ਲਓ ਬਾਈ।
ਆ ਜਾ ਪੁੱਤ।
ਸੋ ਇਹ ਤਾਜੀ ਸੂਈ ਵੀ ਦੂਜਾ ਸੂਆ ਗਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ।
6 ਦੰਦ ਆ ਇਹ, ਕੰਪਲੀਟ 6 ਦੰਦ ਆ।
ਠੀਕ ਹੈ, ਉਹ 6 ਦੰਦ ਹੈ, ਸੋਹਣਾ ਢਾਂਚਾ ਹੈ। ਸੋ ਇਹ 2 ਨੰਬਰ ਤੇ ਸੀ। ਇੱਕ ਛੋਟਾ ਬੱਚਾ ਬਾਈ ਕੋਲ ਵਿਕਰੀ ਵਾਲਾ ਹੈ, ਇਹਦੀ ਵੀ ਡਿਟੇਲ ਥੋੜੀ ਪੁੱਛ ਲੈਂਦੇ ਆਪਾਂ।
ਬਾਕੀ ਜਗਜੀਤ ਸੀਲ ਠੰਡੀ ਬਹੁਤ ਆ, ਜਿਵੇਂ ਮਰਜ਼ੀ ਚੋਲਾ ਇਹਨੂੰ, ਮਤਲਬ ਬੱਚਾ ਆਪਣਾ ਹੱਥੀਂ ਚੋਲਾ ਆਪਣਾ ਮਸ਼ੀਨ ਤੇ ਚੋਲਾ, ਕੋਈ ਦਿੱਕਤ ਨਹੀਂ ਗੱਲ ਪੈਰ।
ਠੀਕ ਹੈ, ਇਹਦੀ ਕੀ ਡਿਟੇਲ ਆ ਸਕਦੇ ਬਾਈ, ਕਿੰਨੀ ਉਮਰ?
ਬੱਚੀ ਇਹ ਚੰਗੇ ਸੀਮਨ ਦੀ, ਇਹਦੀ ਮਾਂ ਦਾ ਦੁੱਧ ਸੀਗਾ ਆਪਣੇ ਕੋਲ 44-45 ਕਿਲੋ, ਉਹਨੂੰ 3 ਕੁ ਮਹੀਨੇ ਹੋ ਗਏ ਡੈਥ ਹੋ ਗਈ ਗਾਂ ਦੀ ਉਹਦੀ।
ਅੱਛਾ ਠੀਕ ਹੈ
7 ਮਹੀਨਿਆਂ ਦੀ ਹੈ ਬੱਚੀ।
ਠੀਕ ਹੈ। ਅੱਛਾ ਇਹਦਾ ਰੇਟ ਕੀ ਰੱਖੋਗੇ?
ਤਾਂ ਹੁਣ ਕਰਾਂਗੇ।
ਤੋਰ ਦਈਏ ਇਹਨੂੰ। ਸੋ 7 ਮਹੀਨੇ ਉਮਰ ਹੈ।
ਚਾਰ ਥਣ ਆ, ਭੋਰਾ ਵੀ ਫੋੜ ਛਾਂਗ ਹੈ ਨੀ ਗੀ।
ਠੀਕ ਹੈ,
ਹਾਂ, ਪੂਰੇ ਚੰਗੇ ਸੀਮਨ ਦੀ ਆ, ਕਿ ਮੈਨੂੰ ਤਾਂ ਮੈਂ ਤਾਂ ਆਪ ਅਨਪੜ੍ਹ ਆ, ਬੇਟੇ ਦੇ ਸਾਰੇ ਲਿਖੇ ਆ ਉਹ ਆਪਾਂ।
ਠੀਕ ਹੈ।
ਲੈ ਆਓ ਵਾਪਸ ਬਈ ਇੱਥੋਂ। ਸੋ ਇਹਦੀ ਉਮਰ ਦੋਸਤੋ 7 ਮਹੀਨੇ ਹੈ। ਸੋ ਅੱਜ ਦੀ ਜਿਹੜੀ ਵੀਡੀਓ ਸੀ ਦੋਸਤੋ, ਇਹਦੇ ਤਿੰਨੇ ਨਗ ਤੁਹਾਨੂੰ ਦਿਖਾਤੇ ਆ। ਤਸੱਲੀ ਕਰ ਲਿਓ ਆ ਕੇ, ਜਿਹੜਾ ਪਸ਼ੂ ਤੁਹਾਨੂੰ ਜਚਿਆ। ਨੰਬਰ ਸਕਰੀਨ ਉੱਤੇ ਬਾਈ ਜੀ ਹੋਰਾਂ ਦਾ ਲਗਾਤਾਰ ਹੀ ਚੱਲਦਾ, ਇਸ ਤੇ ਤੁਸੀਂ ਕਾਲ ਕਰੋਗੇ। ਢੁੱਡੀ ਪਿੰਡ ਹੈ ਤੇ ਕਿੱਕਰ ਵਪਾਰੀ ਦਾ ਘਰ ਪੁੱਛ ਕੇ ਆ ਜਾਓਗੇ, ਮੇਰੇ ਖਿਆਲ 'ਚ ਫੋਨ ਲਾਉਣ ਦੀ ਵੀ ਲੋੜ ਨਹੀਂ, ਤੁਸੀਂ ਘਰੇ ਆ ਸਕਦੇ ਹੋ।
ਗਲੀਆਂ ਆਉਂਦੀਆਂ ਜਿੱਥੇ ਮਰਜ਼ੀ, ਵੱਡੇ ਖੂਹ ਦੇ ਕੋਲੇ ਘਰ ਆਪਣਾ।
ਠੀਕ ਹੈ, ਓਕੇ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।